ਟਰਬੋ ਕਿੱਥੇ ਲੱਗਿਆ ਹੁੰਦਾ ਬਾਈ, ਕਿਹੜਾ ਹੁੰਦਾ?
ਆਹ ਬਈ ਟਰਬੋ ਹੀ ਆ।
ਠੀਕ ਹੈ ਬਾਈ।
ਕੰਪਨੀ ਮੈਨੂੰ ਆਇਆ ਕੋਈ ਐ ਨਹੀਂ ਕੋਈ ਬਾਅਦ ਚ ਲੱਗਿਆ ਹੋਵੇ।
ਠੀਕ ਹੈ ਬਾਈ।
ਬਹੁਤ ਮੰਗ ਆ ਇਹਨਾਂ ਇਹ ਟਰੈਕਟਰਾਂ ਦੀ। ਇਹ ਟਾਵੇਂ ਪੀਸੀ ਆਏ ਬਾਰਾਂ ਸੌ।
ਹਾਂਜੀ ਠੀਕ ਹੈ ਬਾਈ।
ਹੂੰ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood Tv ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਕਿਰਪਾਲ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਅੱਛੀ ਗੱਲ ਬਈ।
ਹੋਰ ਠੀਕ ਠਾਕ ਬਾਈ?
ਵਧੀਆ ਬਈ, ਠੀਕ ਠਾਕ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਵਾ ਠੀਕ ਆ ਊਂ, ਪਰ ਚੱਕੜ ਵਾਲਾ ਅੱਜ ਮੀਂਹ ਦਾ ਕਰਕੇ।
ਹਾਂ ਬਾਈ, ਕਰੀਏ ਸਟਾਰਟ ਬਾਈ?
ਹਾਂ ਬਈ।
ਨਿਊ ਹਾਲੈਂਡ ਛੱਤੀ ਤੀਹ ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ, ਹਰਿਆਣਾ ਨੰਬਰ। ਬਾਈ ਜੇ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦੀ ਇਹਨੂੰ ਮੈਂ ਅੱਜ ਗੱਲ ਦੱਸਦਾ।
ਹਾਂਜੀ ਬਾਈ।
ਰੰਗ ਪੇਂਟ ਮੰਡੀ 'ਚ ਵਪਾਰੀ ਕੋਲੇ ਕੋਈ ਟਰੈਕਟਰ ਆ ਬਾਈ, ਹਰੇਕ ਦੀ ਮਾੜੀ ਮੋਟੀ ਟੱਚਿੰਗ ਹੋਈ ਹੁੰਦੀ ਹੈ।
ਠੀਕ ਹੈ ਬਾਈ।
ਮੈਂ ਲਾ ਲਓ ਲੈਂਕਾਂ ਲੂਕਾਂ ਦੀ ਲਾ ਲਓ, ਹੋਰ ਜਿੱਥੇ ਮਾੜੀ ਮੋਟੀ ਰੰਗ ਪੇਂਟ ਬਿਨਾ ਮਾੜਾ ਮੋਟਾ ਕਰਾਉਣੀ ਪੈਂਦੀ ਹੈ, ਟਰੈਕਟਰ ਵੀ ਨਹੀਂ ਵਿਕ- ਵਿਕ- ਵਿਕਰੀ ਜਾਂਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਮਾੜੀ ਮੋਟੀ ਬਾਈ ਹਲਕੀ ਫੁਲਕੀ ਹੋਈ ਹੁੰਦੀ ਆ।
ਠੀਕ ਹੈ ਬਾਈ।
ਬਾਕੀ ਚੀਜ਼ ਤੁਹਾਡੇ ਸਾਹਮਣੇ ਆ ਕੇ ਤਸੱਲੀ ਕਰੋ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ?
ਟਾਇਰ ਤਾਂ ਬਾਈ ਨਵੇਂ ਪਏ ਤਾਂ ਪਚਾਨਵੇਂ ਪੈਸੇ ਕਹਿ ਸਕਦੇ ਆ ਚਲੋ।
ਠੀਕ ਹੈ ਬਾਈ। ਇਹ ਡਬਲ ਡਿਸਟ੍ਰੀਬਿਊਟਰ ਚੱਲਦਾ ਬਾਈ?
ਡਬਲ ਡਿਸਟ੍ਰੀਬਿਊਟਰ ਬਾਈ, ਤਿੰਨ ਸਪੀਡ ਟੌਪ ਮਾਡਲ ਹੀ ਆ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਹੈ ਬਾਈ ਮਗਰ?
ਓਕੇ ਬਾਈ, ਡੰਡਾ ਫੱਟੀ ਛਤਰੀ ਹਰੇਕ ਟਰੈਕਟਰ ਨਾਲ ਮਿਲੂਗਾ, ਪਰ ਚਾਹੇ ਨਾ ਵੀ ਹੋਵੇ ਹੁਣ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਾਈ ਪੰਜਾਹ ਹਾਰਸ ਪਾਵਰ।
ਬਗੈਰ ਟਰਬੋ ਆ ਬਾਈ ਇਹ?
ਹਾਂ, ਇਹ ਬਗੈਰ ਟਰਬੋ ਆ ਸੁਪਰ।
ਠੀਕ ਹੈ ਬਾਈ। ਹਰਿਆਣਾ ਨੰਬਰ ਆ ਬਾਈ, ਐਨਓਸੀ ਮਿਲ ਜੂ ਇਹਦੀ?
ਐਨਓਸੀ ਮਿਲੂ ਬਾਈ ਇਹਦੀ, ਨਾ ਕਰਾਉਣਾ ਪਊਗਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਕਿੰਨੇ ਛੱਡ ਦਾਂਗੇ ਬਾਈ ਆਪਾਂ
ਇਹ ਚਾਰ ਲੱਖ ਤੀਹ ਹਜ਼ਾਰ ਦਾ ਛੱਡ ਦਾਂਗੇ ਬਾਈ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਹੋਵੇ?
ਮੌਕੇ ਤੇ ਮਾਣ ਤਾਨ ਹੋ ਜਾਊਗਾ।
ਪੰਜ ਹਜ਼ਾਰ ਕਰ ਦਾਂਗੇ ਬਾਈ?
ਕਰ ਲਾਂਗੇ, ਕੋਈ ਗੱਲ।
ਠੀਕ ਹੈ ਬਾਈ। ਇਹ ਤੋਂ ਬਾਅਦ ਫਾਰਮ ਟਰੈਕ ਪੰਤਾਲੀ ਵਾਲਾ ਮਾਡਲ ਹੈਗਾ ਨੌਂ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ?
ਕੰਡੀਸ਼ਨ ਬਾਈ ਓਕੇ ਆ, ਬਸ ਮਾੜੀ ਮੋਟੀ ਹੋਈ ਆ ਕਦੇ ਟੱਚਿੰਗ।
ਠੀਕ ਹੈ ਬਾਈ। ਇੰਜਣ ਤੇ ਇੰਜਣ ਤੇ ਬਾਡੀ ਲਾ?
ਸਾਰਾ ਰੀਜਨਲ ਪਿਆ, ਸ਼ੋ ਸ਼ੋ ਸ਼ੂ ਦਾ ਰੀਜਨਲ ਪਿਆਗਾ। ਮੰਨੋ ਜਿਵੇਂ ਬੰਪਰ ਹੋ ਗਿਆ, ਮਾੜੀ ਮੋਟੀ ਲੈਂਕਾਂ ਤੋਂ ਹੋ ਗਈ ਮਗਰ, ਇਹੋ ਜਿਹਾ ਕੁਝ।
ਹਾਂਜੀ ਬਾਈ। ਠੀਕ ਹੈ ਬਾਈ। ਇੰਜਣ ਤੇ ਬਸ ਸ਼ੋਅ ਦਾ ਕਲੀਅਰ ਹੈ ਬਾਈ?
ਰੀਜਨਲ ਰੀਜਨਲ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਆ?
ਟਾਇਰ ਇਹਦੇ ਬਾਈ ਅੱਸੀ ਪਚਾਸੀ ਪੈਸੇ ਪਏ ਆ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਤਾਲੀ ਹਾਰਸ ਪਾਵਰ।
ਡਬਲ ਕਲੱਚ ਹੀ ਹੈ ਬਾਈ ਇਹ?
ਡਬਲ ਕਲੱਚ ਬਾਈ।
ਠੀਕ ਹੈ ਬਾਈ। ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ ਬਾਈ, ਐਪੀਡੇਟ ਮਿਲੂਗਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈ ਬਾਈ ਆਪਣੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੇ ਛੱਡ ਦਾਂਗੇ ਬਾਈ ਆਪਾਂ?
ਇਹ ਆਪਾਂ ਢਾਈ ਲੱਖ ਦਾ ਦੇ ਦਾਂਗੇ ਯਾਰ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਹੋਵੇ?
ਮਾਣ ਤਾਨ ਹੋ ਜੂ ਮੌਕੇ ਤੇ, ਕਰ ਦਾਂਗੇ ਕੋਈ ਗੱਲ।
ਪੰਜ ਹਜ਼ਾਰ ਕਰ ਦਾਂਗੇ ਬਾਈ? ਠੀਕ ਹੈ।
ਟਰੈਕਟਰ ਦੇ ਹਿਸਾਬ ਨਾਲ ਬਸ ਉਸ ਹਿਸਾਬ ਨਾਲ ਹੋ ਜਾਂਦਾ ਮਾਣ ਤਾਨ।
ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ ਪੈਂਹਠ ਸੌ ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ।
ਪੰਜਾਬ ਨੰਬਰ ਬਾਈ, ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਸਪੀਡ ਟਰਬੋ।
ਠੀਕ ਹੈ ਬਾਈ। ਇਹ ਕੰਡੀਸ਼ਨ ਬਾਈ?
ਕੰਡੀਸ਼ਨ ਬਾਈ ਜਮਾ ਰੁਪਈਏ ਦਾ ਰੁਪਈਆ ਪਈ ਆ।
ਠੀਕ ਹੈ ਬਾਈ।
ਬਿਲਕੁਲ ਓਕੇ ਆ ਜਮਾ।
ਠੀਕ ਹੈ ਬਾਈ।
ਸਾਰਾ ਸਮਾਨ ਆਪਾਂ ਨਾਲ ਹੀ ਦੇਵਾਂਗੇ, ਇੱਕ ਛਤਰੀ।
ਠੀਕ ਹੈ ਬਾਈ।
ਟਾਇਰ ਇਹਦੇ ਮੂਹਰਲੇ ਹੈਗੇ ਬਾਈ ਦਸ ਸੋਲਾਂ ਵਾਲੇ, ਵੱਡੇ ਪਾਏ ਹੋਏ ਆ।
ਠੀਕ ਹੈ, ਠੀਕ ਹੈ ਬਾਈ।
ਮਗਰ ਹੈਗਾ ਸੋਲਾਂ ਨੌ ਤੀਹ ਵਾਲੇ।
ਠੀਕ ਹੈ ਬਾਈ।
ਬਿਲਕੁਲ ਨਵੇਂ ਪਿਆ, ਕੋਈ ਪੈਸਾ ਦੋ ਪੈਸੇ ਬਚੱਕ ਦੀ ਘਸੇ ਹੁਣ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਾਈ ਪੈਂਹਠ ਐਚ ਪੀ ਦਾ
ਪੈਂਹਠ ਐਚ ਪੀ, ਡਬਲ ਡਿਸਟ੍ਰੀਬਿਊਟਰ ਬਾਈ।
ਡਬਲ ਜੇਠੀ ਟੌਪ ਮਾਡਲ ਆ।
ਠੀਕ ਹੈ ਬਾਈ। ਕੋਈ ਕਿਸੇ ਚੀਜ਼ ਦੀ ਕੋਈ ਕਰੋਪੀ ਨਹੀਂ ਕਰਨੀ ਬਾਈ ਇਹਦੀ?
ਹੈ ਬਾਈ?
ਕੋਈ ਕਰੋਪੀ ਨਹੀਂ ਕਰਨੀ ਬਾਈ?
ਨਾ ਨਾ ਬਾਈ।
ਠੀਕ ਹੈ ਬਾਈ। ਦਸ ਵੀਹ ਹਜ਼ਾਰ ਦਾ ਡੈਕ ਹੀ ਹੋਊ ਨਾ ਬਾਈ?
ਹਾਂ ਬਾਈ, ਆ ਹੈਗਾ ਪੱਚੀ ਤੀਹ ਹਜ਼ਾਰ ਦਾ ਸਮਾਨ ਉੱਪਰ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਪੰਜਾਬ ਬਾਈ, ਫਸਟ ਓਨਰ, ਦੋ ਹਜ਼ਾਰ ਬਾਰਾਂ ਮਾਡਲ, ਪੰਜ ਲੱਖ ਅੱਸੀ ਹਜ਼ਾਰ ਰੇਟ ਆਪਣਾ, ਸੱਠ ਹਜ਼ਾਰ ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਇਹ ਕਰਦਾ ਦਸ ਹਜ਼ਾਰ ਰੁਪਏ ਡਿਸਕਾਊਂਟ ਬਾਈ ਹੋਰ?
ਕਰ ਲਾਂਗੇ ਬਾਈ ਮੌਕੇ ਤੇ। ਸੋਨਾਲੀਕਾ ਪੈਂਤੀ,
ਸੋਨਾਲੀਕਾ ਪੈਂਤੀ ਵਾਲਾ, ਸੱਤ ਮਾਡਲ, ਡਿਮਾਂਡ ਹੈਗੀ ਬਾਈ ਦੋ ਲੱਖ ਪਚਵੰਜਾ ਹਜ਼ਾਰ।
ਸੱਤ ਮਾਡਲ, ਡਬਲ ਡਬਲ ਕਲੱਚ, ਛੇ ਝਿਰੀ, ਦੋ ਲੱਖ ਪਚਵੰਜਾ ਹਜ਼ਾਰ।
ਠੀਕ ਹੈ ਜੀ।
ਟਾਇਰ ਹੈਗਾ ਬਾਈ ਸੱਠ ਪੈਂਹਠ ਪੈਸੇ।
ਹਾਂਜੀ ਬਾਈ। ਚਾਰੇ ਬਾਈ?
ਹਾਂ ਬਾਈ।
ਕੰਡੀਸ਼ਨ ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ,
ਕੰਡੀਸ਼ਨ ਚੰਗੀ ਪਈ ਆ ਬਾਈ, ਰੰਗ ਪੇਂਟ ਦਾ ਓਰੀਜਨਲ ਆ, ਮਾੜੀ ਮੋਟੀ ਕਦੇ ਹੋਈ ਆ ਆ ਮਰਗਾੜਾਂ ਤੇ ਮਗਰ ਜੇ।
ਇੰਜਣ ਤੇ ਤਾਂ ਨਹੀਂ ਹੋਈ ਬਾਈ? ਇੰਜਨ ਤੇ ਤਾਂ ਨਹੀਂ ਹੋਈ?
ਨਾ ਨਾ, ਇੰਜਨ ਤੇ ਨਹੀਂ ਹੋਈ।
ਠੀਕ ਹੈ ਬਾਈ। ਸਮਾਨ ਦੋਸਤੋ ਸਾਰਾ ਕੰਪਲੀਟ ਹੀ ਕਰਾ ਦੇਣਗੇ ਬਾਈ।
ਆਹ ਮਾੜੇ ਮੋਟੇ ਆ ਗੋਲੇ ਜੇ ਗਲ ਜਾਂਦੇ, ਇਹ ਬਸ ਜ਼ਰੂਰ ਲਵਾਏ ਪਏ ਆ ਮਗਰ ਮਰਗਾੜਾਂ ਦੇ।
ਠੀਕ ਹੈ ਬਾਈ।
ਬਾਕੀ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਜਿਵੇਂ ਮਰਜ਼ੀ ਤਸੱਲੀ ਕਰੇ ਬਈ, ਜਿਵੇਂ ਅਗਲੇ ਦਾ ਮਨ ਖੜਦਾ।
ਵੀ ਬੰਦਾ ਬਾਹ ਕੇ ਤਸੱਲੀ ਨਾਲ ਲੈ ਜਾਣਾ ਬਾਈ। ਠੀਕ ਹੈ ਬਾਈ। ਇਹ ਪੈਂਤੀ ਹਾਊਸ ਪਾਵਰ ਚ ਹੁੰਦਾ ਨਾ ਬਾਈ?
ਇਹ ਪੈਂਤੀ ਹਾਰਸ ਪਾਵਰ।
ਤੇ ਨੰਬਰ ਕਿਹੜਾ ਸੀ ਬਾਈ ਇਹ?
ਨੰਬਰ ਹਰਿਆਣਾ ਬਈ, ਐਫੀਡੇਵਿਟ ਮਿਲੂ।
ਠੀਕ ਹੈ ਬਾਈ। ਡਿਮਾਂਡ ਤਾਂ ਸੀ ਬਾਈ ਆਪਣੀ ਦੋ ਲੱਖ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ ਬਈ।
ਕਿੰਨੇ ਛੱਡ ਦਾਂਗੇ ਬਾਈ?
ਇਹ ਤੀਹ ਹਜ਼ਾਰ ਦਾ ਛੱਡ ਦਾਂਗੇ।
ਜੇ ਕੋਈ ਸੱਜਣਾ ਆਪਣੀ ਵੀਡੀਓ ਦੇਖ ਕੇ?
ਮੌਕੇ ਤੇ ਹੋ ਜੂ ਮਾਣ ਤਾਣ, ਕੋਈ ਗੱਲ ਕਰ ਦਾਂਗੇ, ਕੋਈ ਗੱਲ।
ਪੰਜ ਹਜ਼ਾਰ ਕਰ ਦਾਂਗੇ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ ਸਵਰਾਜ ਅੱਠ ਸੌ ਪਚਵੰਜਾ, ਮਾਡਲ ਕਿਹੜਾ ਬਾਈ ਇਹ?
ਦੋ ਹਜ਼ਾਰ ਤਿੰਨ ਮਾਡਲ ਬਾਈ,
ਤਿੰਨ, ਡਿਮਾਂਡ ਹੈ ਬਾਈ ਜੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ।
ਥ੍ਰੀ ਸਪੀਡ ਕਰਿਆ ਹੋਇਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਹੈ ਬਾਈ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਇੰਜਨ ਗੇਅਰ ਦਾ ਹੀ ਪੂਰਾ ਫੁੱਲ ਕੰਮ ਧੰਦਾ ਹੋਇਆ।
ਹਾਂਜੀ ਬਾਈ।
ਠੀਕ ਹੈ, ਆਪ ਕਰਾਇਆ ਆਪਾਂ, ਕੋਈ ਚੱਕਰ ਨਹੀਂ, ਬੋਲਦੇ ਹੁੰਦੇ ਵੀਡੀਓ ਚੰਗਾ। ਟਾਇਰ ਟੂਰ ਪਏ ਆ ਬਾਈ ਅੱਸੀ ਪੈਸੇ, ਅੱਸੀ ਪੈਸੇ।
ਠੀਕ ਠੀਕ ਹੈ ਬਾਈ। ਇਹ ਡਬਲ ਡਿਸਟ੍ਰੀਬਿਊਟਰ ਆਉਂਦਾ ਬਾਈ?
ਡਬਲ ਡਿਸਟ੍ਰੀਬਿਊਟਰ ਬਾਈ ਲਵਾਇਆ, ਥ੍ਰੀ ਸਪੀਡ ਕਰਾਇਆ ਹੋਇਆਗਾ, ਫੁੱਲ ਕੰਮ ਧੰਦਾ ਹੋਇਆ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਪਚਵੰਜਾ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਚ ਬਾਈ।
ਪੰਜਾਹ ਚ ਬਾਈ। ਠੀਕ ਹੈ ਬਾਈ। ਨੰਬਰ ਬਾਈ ਇਹ?
ਨੰਬਰ ਹਰਿਆਣਾ ਬਾਈ, ਐਫੀਡੇਵਿਟ ਮਿਲ।
ਠੀਕ ਹੈ, ਐਫੀਡੇਵਿਟ ਹੀ ਹੋਣਾ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ?
ਇਹ ਦੇ ਦਾਂਗੇ ਆਪਾਂ ਪੈਂਹਠ ਹਜ਼ਾਰ ਦਾ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ?
ਕਰਾਂਗੇ ਮਾਣ ਤਾਣ ਮੌਕੇ ਤੇ, ਕੋਈ ਗੱਲ, ਪੰਜ ਹਜ਼ਾਰ ਕਰ ਦਾਂਗੇ,
ਦਸ ਕਰ ਦਾਂਗੇ ਬਾਈ, ਦਸ ਹਜ਼ਾਰ। ਠੀਕ ਹੈ ਬਾਈ।
ਪਰ ਟਰੈਕਟਰ ਦੇ ਹਿਸਾਬ ਨਾਲ ਆਪਾਂ ਉਹਨਾਂ ਦਾ ਆਪ ਹੀ ਕਰਦਿਆ ਕਰਾਂਗੇ, ਕੋਈ ਚੱਕਰ।
ਠੀਕ ਹੈ ਬਾਈ। ਨਿਊ ਹਾਲੈਂਡ ਛੱਤੀ ਦੀ
ਦੋ ਹਜ਼ਾਰ ਨੌਂ ਮਾਡਲ,
ਦੋ ਹਜ਼ਾਰ ਨੌਂ, ਡਿਮਾਂਡ ਹੈਗੀ ਬਾਈ ਦੀ ਚਾਰ ਲੱਖ ਛੱਤੀ ਹਜ਼ਾਰ ਰੁਪਏ।
three speed double distributor, full top model ਹੀ ਆ।
ਠੀਕ ਹੈ ਬਾਈ।
ਪੰਜਾਬ ਨੰਬਰ ਆ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ?
ਟਾਇਰ ਪਏ ਆ ਬਈ ਅੱਸੀ ਪੈਸੇ ਦੇ।
ਠੀਕ ਹੈ ਬਾਈ। ਇਹ ਡਬਲ ਡਿਸਟ੍ਰੀਬਿਊਟਰ ਆਉਂਦਾ ਬਾਈ?
Double distributor,
Double clutch,
double double top model ਆ ਜਾਵਾਂ।
ਠੀਕ ਹੈ ਬਾਈ। ਟਰਬੋ ਵਾਲਾ ਕਿ ਬਗੈਰ ਟਰਬੋ ਵਾਲਾ?
ਨਹੀਂ, ਇਹ ਬਿਨ ਟਰਬੋ ਵਾਲਾ ਪਚਵੰਜਾ ਐਚ ਪੀ ਚ।
ਪਚਵੰਜਾ ਐਚ ਪੀ ਚ। ਠੀਕ ਹੈ ਬਾਈ। ਸਮਾਨ ਸਾਰਾ ਬਾਈ ਕਹਿੰਦੇ ਕੰਪਲੀਟ ਹੀ ਆ ਮਗਰ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਮਿਲੂਗਾ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ? ਇਹ ਪੰਜਾਬ ਨੰਬਰ ਆ।
ਨੰਬਰ ਪੰਜਾਬ ਆ, ਮੌੜ ਮੰਡੀ ਦਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਦੀ ਚਾਰ ਲੱਖ ਛੱਤੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਾਂਗੇ ਆਪਾਂ ਯਾਰ ਚਾਰ ਲੱਖ ਵੀਹ ਕੁ ਹਜ਼ਾਰ ਦਾ, ਮੌਕੇ ਤੇ ਕਰ ਦਾਂਗੇ, ਕਰ ਦਾਂਗੇ ਕੋਈ ਗੱਲ।
ਪੰਜ ਹਜ਼ਾਰ ਕਰ ਦਾਂਗੇ ਹੋਰ ਬਾਈ। ਠੀਕ ਹੈ ਜੀ।
ਪੰਜ ਸੌ ਪਝੱਤਰ
ਮਹਿੰਦਰਾ ਪੰਜ ਸੌ ਪਚੱਤਰ ਡੀ I model ਹੈਗਾ ਪੰਜ, ਡਿਮਾਂਡ ਹੈਗੀ ਬਾਈ ਜੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਬਾਈ, ਸਾਰਾ ਓਰੀਜਨਲ ਆ, ਮਾਡਲ ਹੀ ਪੰਜ ਆ, ਕੰਡੀਸ਼ਨ ਤਾਂ ਇਹਦੀ ਪੰਦਰਾਂ ਵਰਗੀ ਪਈ ਆ।
ਠੀਕ ਹੈ ਬਾਈ।
ਸਾਰਾ ਓਰੀਜਨਲ, ਕਿਤੇ ਕਲਮ ਨਹੀਂ ਲੱਗੀ ਟਰੈਕਟਰ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ?
ਟਾਇਰ ਬਾਈ ਪਏ ਆ ਇਹਦੇ ਪਚਾਸੀ ਨੱਬੇ ਪੈਸੇ ਟਾਇਰ।
ਠੀਕ ਹੈ ਬਾਈ। ਸਮਾਨ ਦਾ ਸਾਰੇ ਕੰਪਲੀਟ ਮਿਲ ਜੂ ਪਿੱਛੇ ਬਾਈ।
ਮਿਲੂਗਾ ਬਾਈ, ਮਿਲੂਗਾ, ਡੰਡਾ ਫੱਟੀ ਛਤਰੀ ਮਿਲੂਗਾ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਯਾਰ ਪੰਤਾਲੀ ਕੀ ਹੋਊਗਾ, ਚਾਲੀ ਪੰਤਾਲੀ।
ਠੀਕ ਹੈ ਬਾਈ। ਡਬਲ ਨੰਬਰ ਕਿਹੜਾ ਸੀ ਬਾਈ ਇਹ?
ਇਹ ਸਿੰਗਲ ਕਲੱਚ ਹੀ ਆ। ਨੰਬਰ ਹਰਿਆਣਾ ਬਾਈ, ਐਫੀ ਰੇਟ ਮਿਲੂਗਾ ਪੱਕਾ।
ਐਫੀਡੇਵਿਟ ਮਿਲੂ ਨਾ ਬਾਈ? ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ।
ਹਾਂ, ਇਹ ਢਾਈ ਲੱਖ ਦਾ ਛੱਡ ਦਾਂਗੇ,
ਕਿੰਨੇ ਛੱਡ ਦਾਂਗੇ ਬਾਈ? ਜੇ ਜੇ ਕੋਈ ਸੱਜਣ ਆਪਣੀ ਵੀਡੀਓ ਦੇਖੇ, ਪੰਜ ਹਜ਼ਾਰ ਕਰ ਦਾਂਗੇ ਬਾਈ।
ਕਰਾਂਗੇ ਮਾਣ ਤਾਣ ਮੌਕੇ ਤੇ, ਕਰ ਦਾਂਗੇ।
ਠੀਕ ਹੈ ਬਾਈ। ਤੇ ਦੂਆ ਬਾਈ
ਸੱਤ ਸੌ ਪੈਂਤੀ ਚੁਰਾਨਵੇਂ ਮਾਡਲ।
ਸਵਰਾਜ ਸੱਤ ਸੌ ਪੈਂਤੀ ਚੁਰਾਨਵੇਂ ਮਾਡਲ, ਡਿਮਾਂਡ ਹੈਗੀ ਬਾਈ ਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ?
ਕੰਡੀਸ਼ਨ ਬਾਈ ਰੰਗ ਪੇਂਟ ਹੋਇਆ ਪੁਰਾਣਾ ਇਹਦਾ ਬਸ, ਇੰਜਨ ਗੇਅਰ ਦਾ ਚੰਗਾ ਗਾ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਟਾਇਰ ਤਾਂ ਇਹਦੇ ਕਸੀ ਆ, ਵੀਹ ਪੱਚੀ ਪੈਸੇ ਆ।
ਠੀਕ ਹੈ ਬਾਈ। ਸਮਾਨ ਇਹਦਾ ਕੰਪਲੀਟ ਕਰ ਦਾਂਗੇ ਆਪਾਂ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਹੋਊਗਾ ਬਾਈ ਬਿਆਲੀ ਹਾਰਸ ਪਾਵਰ,
ਬਿਆਲੀ ਹਾਰਸ ਪਾਵਰ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਛੱਡ ਦਾਂਗੇ ਬਾਈ?
ਪੂਰੇ ਲੱਖ ਦਾ ਦੇ ਦਾਂਗੇ।
ਪੂਰੇ ਲੱਖ ਦਾ ਬਾਈ।
ਉਹ ਯਾਰ ਦੋ ਯਾਰ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ,
ਪੰਜ ਹਜ਼ਾਰ ਕਰ ਦਾਂਗੇ ਬਾਈ।
ਪੰਜ ਹੀ ਕਰ ਦਾਂਗੇ ਚੱਲ ਯਾਰ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਸੀ ਬਾਈ ਇਹ?
ਨੰਬਰ ਹਰਿਆਣਾ ਬਾਈ,
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਆਓ ਟਰਾਈ ਵੱਜੀ ਜਾਂਦੀ ਆ
ਨਿਊ ਹਾਲੈਂਡ ਛੱਤੀ ਦੀ ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਜੀ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ, ਇੰਜਣ ਤੇ ਜਾਂ ਬਾਡੀ ਲਾਈਨ ਦਾ?
ਬਈ, ਰੀਜਨਲ ਇੰਜਾ ਲੈਂਕਾਂ ਲੰਕਾਂ ਤੇ ਲਾ ਲਓ ਮਾੜੀ ਮੋਟੀ,
ਠੀਕ ਹੈ ਬਾਈ। ਇੰਜਣ ਦਾ ਓਰੀਜਨਲ ਆ ਬਾਈ?
ਇੰਜਨ ਉਹਦਾ ਰੀਜਨਲ ਆ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਨੇ?
ਟਾਇਰ ਤਾਂ ਬਈ ਪਚਾਨਵੇਂ ਪੈਸੇ ਹੀ ਪਏ ਆ, ਮਾੜੇ ਮੋਟੀ ਕਸੇ
ਠੀਕ ਹੈ ਬਾਈ। ਰਿੰਬਾਂ ਤੇ ਤਾਂ ਨਹੀਂ ਵੱਜੀ ਬਾਈ ਬੁਖਾਰ?
ਨਹੀਂ ਬਈ।
ਠੀਕ ਹੈ ਬਾਈ। ਸਮਾਨ ਬਾਈ ਸਾਰਾ ਕੰਪਲੀਟ ਕਰ ਦਾਂਗੇ।
ਸਭ ਕੁਝ ਮਿਲੂ ਬਈ, ਡੈਕ ਛਤਰੀ ਡੰਡਾ ਪੱਟੀ।
ਠੀਕ ਹੈ ਬਾਈ।
ਆ ਸਾਰਾ ਕੁਝ ਚੱਲਦਾ ਬਾਈ, ਡੈਕ, ਮਿਊਜ਼ਿਕ ਸਿਸਟਮ?
ਸਭ ਕੁਝ ਚੱਲੂ, ਜਿਹੜਾ ਆਪਣੇ ਟਰੈਕਟਰ ਤੇ ਜਿਹੜਾ ਸਮਾਨ ਲੱਗਿਆ ਉਹ ਚੱਲਦਾ ਹੀ ਹੁੰਦਾ।
ਠੀਕ ਹੈ ਬਾਈ। ਟਰਬੋ ਵਾਲਾ ਕਿ ਬਗੈਰ ਟਰਬੋ ਬਾਈ ਇਹ?
ਟਰਬੋ ਜੂਜੀ ਗੇਅਰ ਤਿੰਨ ਸਪੀਡ।
ਅੱਛਾ ਬਾਈ, ਇਹ ਜੂਜੀ ਗੇਅਰ ਮਤਲਬ ਬਾਈ?
ਇਹ ਤਾਂ ਬਈ ਦਾ ਤੋਰਾ ਵੱਧਾ ਦੂਜੇ ਟਰੈਕਟਰਾਂ ਨੂੰ।
ਠੀਕ ਹੈ ਬਾਈ। ਹਾਂਜੀ ਬਾਈ।
ਸਾਈਡ ਕਲੱਚ ਆ ਜਾਂਦਾ ਇਹਦਾ ਪੀਟੀਓ।
ਠੀਕ ਹੈ ਬਾਈ। ਠੀਕ ਹੈ ਬਾਈ।
ਫੁੱਲ ਟੌਪ ਮਾਡਲ ਹੈ ਇਹ। ਜਦੋਂ ਪੰਦਰਾਂ ਸੋਲਾਂ ਚ ਆਇਆ ਸਪੈਸ਼ਲ ਐਡੀਸ਼ਨ, ਇਹ ਬਾਰਾਂ ਚ ਆਇਆ ਹੋਇਆ ਟਾਵੇਂ ਬੀਸੀ।
ਹਾਂਜੀ ਬਾਈ। ਠੀਕ ਹੈ ਬਾਈ।
ਜੂਜੀ ਗੇਅਰਾਂ ਚ ਬਾਰਾਂ ਚ ਟਾਵੇਂ ਹੀ ਆਇਆ ਬਸ ਉਦੋਂ।
ਠੀਕ ਹੈ ਬਾਈ। ਠੀਕ ਹੈ ਬਾਈ।
ਖਰਚਾ ਬਹੁਤ ਘੱਟ ਹੈ ਇਹਦਾ ਆਮ ਛੱਤੀ ਦੀ ਨੂੰ।
ਠੀਕ ਹੈ ਬਾਈ। ਠੀਕ ਹੈ ਬਾਈ। ਆ ਖੋਲ ਕੇ ਦਿਖਾ ਦਈਏ ਬਾਈ ਆਪਾਂ ਇਹ।
ਬਹੁਤ ਚੰਗੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਟਰਬੋ ਕਿੱਥੇ ਲੱਗਿਆ ਹੁੰਦਾ ਬਾਈ, ਕਿਹੜਾ ਹੁੰਦਾ?
ਆਹ ਬਈ ਟਰਬੋ ਹੀ ਆ।
ਠੀਕ ਹੈ ਬਾਈ।
ਕੰਪਨੀ ਮੈਨੂੰ ਆਇਆ ਕੋਈ ਐ ਨਹੀਂ ਕੋਈ ਬਾਅਦ ਚ ਲੱਗਿਆ ਹੋਵੇ।
ਠੀਕ ਹੈ ਬਾਈ।
ਬਹੁਤ ਮੰਗ ਆ ਇਹਨਾਂ ਇਹ ਟਰੈਕਟਰਾਂ ਦੀ। ਇਹ ਟਾਵੇਂ ਪੀਸੀ ਆਇਆ ਬਾਰਾਂ ਚੌਦਾਂ।
ਹਾਂਜੀ ਬਾਈ। ਠੀਕ ਹੈ ਬਾਈ। ਨੰਬਰ ਕਿਹੜਾ ਸੀ ਬਾਈ ਇਹ?
ਨੰਬਰ ਰਹਿਣਾ ਬਈ, ਐਨਓਸੀ ਮਿਲ ਜੂ।
ਠੀਕ ਹੈ ਬਾਈ। ਡਿਮਾਂਡ ਦੇਈਏ ਬਾਈ ਆਪਣੀ ਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਹਾਂ ਬਈ, ਇਹ ਆਪਾਂ ਛੱਡ ਦਾਂਗੇ ਬਈ ਸੱਤਰ ਹਜ਼ਾਰ ਦਾ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਹੋਵੇ?
ਕਰ ਦਾਂਗੇ ਮਾਣ ਤਾਣ, ਪੰਜ ਹਜ਼ਾਰ ਹੋਰ ਕਰ ਦਾਂਗੇ।
ਦਸ ਕਰਨਾ ਬਾਈ ਯਾਰ, ਦਸ ਕਰ ਦਾਂਗੇ।
ਕਰ ਦਾਂਗੇ ਯਾਰ, ਹੋਰ ਦੱਸ।
ਠੀਕ ਹੈ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ
ਸਪੈਸ਼ਲ ਐਡੀਸ਼ਨ
ਨਿਊ ਹੋਲੈਂਡ ਛੱਤੀ ਦੀ ਸਪੈਸ਼ਲ ਐਡੀਸ਼ਨ, ਸੋਲਾਂ ਸੋਲਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਸੋਲਾਂ ਮਾਡਲ, ਨਾਲ ਦੇ ਟਾਇਰ ਪਏ ਟਰੈਕਟਰ ਦੇ
ਠੀਕ ਹੈ ਬਾਈ।
ਸੱਠ ਪੈਸੇ,
ਠੀਕ ਹੈ ਬਾਈ।
ਸਾਰਾ ਓਰੀਜਨਲ, ਡੰਡਾ ਪੱਟੀ ਛਤਰੀ ਡੈਕ ਸਭ ਕੁਝ ਨਾਲ ਮਿਲੂਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ ਬਈ,
ਪਚਵੰਜਾ ਹਾਰਸ ਪਾਵਰ। ਠੀਕ ਹੈ ਬਾਈ। ਸਮਾਨ ਬਾਈ ਸਾਰੇ ਇਹ ਵੀ ਜੂਝ ਗੇਅਰ ਵਾਲਾ ਬਾਈ।
ਇਹ ਵੀ ਜੂਜੀ ਗੇਅਰਾਂ ਵਾਲਾ ਆ ਗਿਆ। ਹੂੰ, ਫੁੱਲ ਟੌਪ ਮਾਡਲ ਆ ਜਾਵਾਂ।
ਠੀਕ ਹੈ ਬਾਈ। ਇਹ ਵੀ ਉਹ ਟਰਬੋ ਕਿ ਬਗੈਰ ਟਰਬੋ?
ਟਰਬੋ ਟਰਬੋ ਸਪੈਸ਼ਲ ਐਡੀਸ਼ਨ ਟਰਬੋ ਚ ਹੀ ਆ ਗਏ ਸਾਰੇ
ਇਹ ਵੀ ਟਰਬੋ। ਠੀਕ ਠੀਕ ਹੈ ਬਾਈ। ਅਰੇ ਮਰੂਮਾ ਦੇ ਬਾਈ ਓਰੀਜਨਲ ਆ ਬਾਈ ਨਾ?
ਬਾਈ, ਸਾਰਾ ਓਰੀਜਨਲ।
ਠੀਕ ਹੈ ਬਾਈ।
ਚੱਲੇ ਹੀ ਬਹੁਤ ਘੱਟ ਆ, ਨਾਲ ਦੇ ਟਾਇਰ ਪਏ ਆ।
ਠੀਕ ਹੈ ਬਾਈ।
ਹੂੰ, Double distributor.
ਇਹ ਡਬਲ ਡਿਸਟ੍ਰੀਬਿਊਟਰ ਬਾਈ? ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਬਾਈ ਪੰਜਾਬ ਹੀ ਹੈ,
ਪੰਜਾਬ ਨੰਬਰ। ਠੀਕ ਹੈ ਬਾਈ। ਡਿਮਾਂਡ ਤਾਂ ਸੀ ਬਾਈ ਆਪਣੀ ਇਹਦੀ ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਪੰਜ ਲੱਖ ਸੱਠ ਹਜ਼ਾਰ ਰੁਪਈਆ।
ਠੀਕ ਹੈ ਬਾਈ। ਕਿੰਨੇ ਛੱਡ ਦਾਂਗੇ ਬਾਈ ਆਪਾਂ
ਇਹ ਪੰਜ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ, ਮੌਕੇ ਤੇ ਹੋ ਜੂ ਮਾਣ ਤਾਣ, ਜਾਇਜ਼ ਹੋ ਜੂ, ਨਜਾਇਜ਼ ਨਹੀਂ ਹੋਣਾ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ? ਠੀਕ ਹੈ ਬਾਈ। ਠੀਕ ਹੈ ਬਾਈ।
ਅਗਲਾ ਬਾਹਲਾ ਧੱਕਾ ਨਾ ਕਰੇ, ਤਸੱਲੀ ਕਰ ਲੇ ਕਿ ਮੈਂ ਮਰਜ਼ੀ ਇੰਜਨ ਗੇਅਰ ਦੀ ਬਾਹ ਕੇ ਜਿਵੇਂ ਹੁੰਦੀ ਹੈ ਮਨ ਖੜਦਾ ਅਗਲੇ ਦਾ
ਠੀਕ ਹੈ। ਜਿੰਨੇ ਬਾਈ ਆਪਾਂ ਟਰੈਕਟਰ ਦਿਖਾ ਦੇ ਵੀ ਬੰਦੇ ਤਸੱਲੀ ਕਰਕੇ ਲੈ ਜਾ ਦੀ ਬਾਹ ਕੇ ਨਾ।
ਬਾਈ। ਪੂਰੀ ਫੁੱਲ ਤਸੱਲੀ ਕਰ ਲਓ ਇੰਜਨ ਗੇਅਰ ਦੀ, ਕਾਪੀ ਕਾਗਜ਼ ਦੀ ਸਾਡੀ ਹੋਊਗੀ ਸਾਰੀ ਉਮਰ ਭਰ ਦੀ।
ਠੀਕ ਹੈ ਬਾਈ। ਠੀਕ ਹੈ ਬਾਈ।
ਚੋਰੀ ਠੱਗੀ ਦਾ ਕੋਈ ਗਲਤ ਹੋਵੇ ਕਿਸੇ ਪਾਸੇ ਅਸੀਂ ਬੈਠੇ
ਠੀਕ ਹੈ। ਬਸ ਬਾਈ ਜੇਕਰ ਆਪਣੀ ਮੰਡੀ ਜਾਂ ਘਰੋਂ ਚੀਜ਼ ਨਿਕਲ ਗਈ ਫਿਰ ਆਪਣੀ ਕੋਈ ਗਰੰਟੀ ਨਹੀਂ।
ਹਾਂ। ਹਾਂ, ਇੰਜਨ ਗੇਅਰ ਦੀ ਅਗਲਾ ਤਸੱਲੀ ਕਰ ਸਕਦਾ।
ਠੀਕ ਹੈ ਬਾਈ।
ਇੰਨੇ ਟਰੈਕਟਰ ਆ ਬਾਈ ਆਪਣੇ ਹੋਰ ਵੀ ਹੈਗੇ?
ਆਹੀ ਆ ਬਾਈ ਬਸ, ਹੋਰ ਕੁਛ ਕੁ ਘਰੇ ਖੜੇ ਆ, ਪੰਦਰਾਂ ਮਾਡਲ ਖੜਾ ਹੋਲੈਂਡ।
ਹਾਂਜੀ ਬਾਈ।
ਇਸ ਇਸ ਖੜਾਗਾ।
ਠੀਕ ਹੈ ਬਾਈ।
ਬਾਕੀ ਚੱਲੀ ਜਾਂਦਾ, ਆਈ ਜਾਂਦੇ ਤੇ ਵਿਕੀ ਜਾਂਦੇ ਆ।
ਆਉਣ ਵਾਲੀ ਵੀਡੀਓ 'ਚ ਆਪਾਂ ਕਿਹੜੇ ਕਿਹੜੇ ਟਰੈਕਟਰ ਦਿਖਾਵਾਂਗੇ ਬਾਈ?
ਹੋਰ ਦਿਖਾ ਦਾਂਗੇ ਆਪਾਂ ਨਵੇਂ ਨਵੇਂ, ਕੋਈ ਗੱਲ।
ਠੀਕ ਹੈ ਜੀ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ।
ਠੀਕ ਹੈ ਬਾਈ। ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਹੋ ਬਾਈ?
ਪੁਰਾਣਾ ਵੀ ਕੱਟਿਆ ਜਾਊ ਬਈ।
ਕੰਡੀਸ਼ਨ ਦੇਖ ਕੇ ਬਾਈ ਕਿ ਫੋਟੋ ਤੇ ਕੱਟ ਲੈਂਦੇ ਹੋ?
ਫੋਟੋ ਤੇ ਕੱਟਿਆ ਜਾਊ ਬਾਈ, ਪਰ ਹੋਵੇ ਜਾਇਜ਼, ਅਗਲਾ ਆਪਦਾ ਪੰਜਾਹ ਹਜ਼ਾਰ ਮਹਿੰਗਾ ਨਾ ਕਟਾਵੇ, ਪਰ ਮਾਲ ਮੁੱਲ ਹੀ ਕੱਟਿਆ ਜਾਊਗਾ।
ਠੀਕ ਠੀਕ ਹੈ ਬਾਈ।
ਹਾਂ।
ਬਾਕੀ ਬਈ ਮਾਰਕੀਟ 'ਚ ਰੇਟ ਜਿਹੜਾ ਚੱਲਦਾ ਨਾ।
ਹਾਂ ਬਾਈ, ਜਿਹੋ ਜਿਹਾ ਚੱਲਦਾ ਰੇਟ ਉਹੋ ਜਿਹਾ ਕੱਟਿਆ ਜਾਊਗਾ ਜ਼ਰੂਰ, ਉਹੋ ਜਿਹੇ ਹਿਸਾਬ ਨਹੀਂ ਆਪਾਂ ਦੇਵਾਂਗੇ।
ਠੀਕ ਹੈ ਬਾਈ,
ਆਪਣਾ ਅੱਗੇ ਰੇਟ ਬਹੁਤ ਘੱਟ ਆਉਂਦਾ, ਆਪਾਂ ਜਾਇਜ਼ ਹੀ ਭਰਦੇ ਹਾਂ, ਨਜਾਇਜ਼ ਨਹੀਂ ਭਰਦੇ।
ਠੀਕ ਹੈ, ਠੀਕ ਹੈ ਬਾਈ।
ਵੇਚਣ ਵਾਲੀ ਭਰੀਦਾ ਪਹਿਲਾਂ ਹੀ ਆਪਾਂ।
ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਆ ਬਾਈ।